ਸੂਬੇ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵੱਧਦੀ ਜਾ ਰਹੀਆਂ। ਤਾਜ਼ਾ ਮਾਮਲਾ ਹੁਸ਼ਿਆਰਪੁਰ ਦੇ ਗੜੀ ਗੇਟ ਮਹੱਲਾ ਦੇਖਣ ਨੂੰ ਮਿਲਿਆ, ਜਿੱਥੇ ਦੇ ਇੱਕ ਟੈਗੋਰ ਨਗਰ ਦੇ ਵਿੱਚ ਇੱਕ ਜਿਹੜੀ ਦੁਕਾਨ ਹੁੰਦੀ ਹੈ, ਜਿਸ ਦੇ ਵਿੱਚ ਚੋਰਾਂ ਦੇ ਵੱਲੋਂ ਬੀਤੀ ਰਾਤ ਹੱਥ ਫੇਰਿਆ ਜਾਂਦਾ ਹੈ, ਭਾਵ ਕਿ ਦੁਕਾਨ ਦੇ ਅੰਦਰ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਦੁਕਾਨ ਮਾਲਕ ਦਾ ਕਹਿਣਾ ਹੈ ਕਿ ਜਿਵੇਂ ਮੈਂ 10 ਵਜੇ ਰਾਤ ਨੂੰ ਦੁਕਾਨ ਬੰਦ ਕਰਕੇ ਗਿਆ ਤਾਂ ਸਵੇਰੇ 8 ਵਜੇ ਜਦੋਂ ਮੈਂ ਦੁਕਾਨ ਖੋਲ੍ਹਣ ਗਿਆ ਤਾਂ ਛੋਟਾ ਜਿਹਾ ਗੇਟ ਸੀਗਾ ਦੁਕਾਨ ਦਾ, ਉਹ ਖੁੱਲ੍ਹਾ ਹੋਇਆ ਸੀ, ਜਿੰਦਾ ਟੁੱਟਿਆ। ਜਦੋਂ ਬਾਅਦ ਮੈਂ ਉੱਪਰ ਜਾ ਕੇ ਚੈੱਕ ਕੀਤਾ ਤਾਂ ਉੱਥੋਂ ਕਾਫੀ
ਕੰਮ ਨਾਲ।
ਕੀ ਨਾਮ ਹੈ ਜੀ ਜਨਰਲ ਸਟੋਰ ਦਾ?
ਪੰਕਜ ਜਨਰਲ ਸਟੋਰ।
ਕਿਹੜੀ ਜਗ੍ਹਾ ਮੌਜੂਦ ਹੈ ਜੀ ਇਹ?
ਟੈਗੋਰ ਪਾਰਕ,
ਤੇ ਕੀ
ਗੜੀ ਗੜੀ ਗੇਟ, ਹੁਸ਼ਿਆਰਪੁਰ।
ਕੀ ਇੱਥੇ ਵਾਰਦਾਤ ਹੋਈ ਅੰਕਲ ਜੀ?
ਬਾਹਰ ਦਾ 10 ਵਜੇ ਮੈਂ ਦੁਕਾਨ ਬੰਦ ਕਰਕੇ ਗਿਆ ਵਾਂ। ਉਸ ਦੇ ਬਾਅਦ ਸਵੇਰੇ 8 ਵਜੇ ਆ ਕੇ ਦੁਕਾਨ ਖੋਲ੍ਹੀ। ਜਦੋਂ ਆਇਆ ਤਾਂ ਪੌੜੀਆਂ ਦੇ ਤਾਲੇ ਟੁੱਟੇ ਹੋਏ ਸੀਗਾ, ਇੱਕ ਮੋਹਰੇ ਗਿਰਿਆ ਪਿਆ ਸੀਗਾ। ਤਾਂ ਜਦੋਂ ਸ਼ਟਰ ਚੱਕ ਕੇ ਦੇਖਿਆ ਤਾਂ ਉਸ ਵੇਲੇ ਮੋਹਰੇ ਜਿਹੜੀਆਂ ਬੋਤਲਾਂ ਸੀ ਉਹ ਸਾਰੀਆਂ ਗਿਰੀਆਂ ਪਈਆਂ ਸੀਗੀਆਂ। ਉੱਪਰ ਚੜ੍ਹ ਕੇ ਦੇਖਿਆ ਤਾਂ ਬੀੜੀਆਂ ਦੀਆਂ ਪੇਟੀਆਂ ਗਾਇਬ ਆ। ਉਹ 1.5 ਲੱਖ ਦੇ ਕਰੀਬ ਨੁਕਸਾਨ ਆ।
ਕਿੰਨੀਆਂ ਪੇਟੀਆਂ ਗਾਇਬ ਹੈ ਜੀ?
ਪੇਟੀਆਂ 7-8 ਪੇਟੀਆਂ ਗਾਇਬ ਆ।
ਠੀਕ ਹੈ ਜੀ। ਤੇ ਦੁਕਾਨ ਦੇ ਨਾਲ ਤੁਸੀਂ ਕਰਿਆਨਾ ਸਟੋਰ ਵੀ ਚਲਾਉਂਦੇ ਹੋ, ਤਾਂ ਇੱਥੋਂ ਵੀ ਨੁਕਸਾਨ ਹੋਇਆ ਕੋਈ?
ਬਾਕੀ ਹਾਂ ਹਾਂ, ਨਹੀਂ, ਇੱਧਰ ਕੋਈ ਨੁਕਸਾਨ ਨਹੀਂ, ਇਹਦੇ ਤਾਲੇ ਬੰਦ ਲੱਗੇ ਦੇ ਸੀਗੇ।
ਤੇ ਸੇਫ ਸੀਗਾ ਸਾਰਾ ਕੁਝ ਇੱਥੇ?
ਹਾਂ, ਇਹ ਸੇਫ ਸੀਗਾ।
ਤੇ
ਉੱਪਰ ਬੀੜੀਆਂ ਸਿਗਰਟਾਂ ਤੋਂ ਇਲਾਵਾ ਵੀ ਕੋਈ ਚੀਜ਼ ਚੱਕ ਕੇ ਲੈ ਗਏ?
ਨਹੀਂ ਜੀ, ਜ਼ਿਆਦਾ ਬੀੜੀਆਂ ਜਾਂ ਕੋਈ ਤਮਾਕੂ ਦੇ ਹੋਰ ਕੋਈ ਨਾਲ।
ਮਤਲਬ ਕਿ ਲਗਭਗ 1.5 ਲੱਖ ਦੇ ਕਰੀਬ ਦੀਆਂ ਬੀੜੀਆਂ ਦੀਆਂ ਪੇਟੀਆਂ ਲੈ ਗਏ ਜੀ।
ਹਾਂ ਹਾਂ ਹਾਂ।
ਤੇ ਕੋਈ ਦੁਕਾਨ ਤੇ ਸੀਸੀਟੀਵੀ ਵੀ ਲੱਗੀ ਹੋਈ ਹੈ ਜੀ?
ਨਹੀਂ ਜੀ।
ਪੁਲਿਸ ਥਾਣਾ ਕਿਹੜਾ ਲੱਗਦਾ ਜੀ ਤੁਹਾਨੂੰ?
ਸਿਟੀ।
ਤੇ ਸ਼ਿਕਾਇਤ ਦੇ ਦਿੱਤੀ ਸੀਗੀ?
ਉੱਥੇ ਰਿਪੋਰਟ ਲਿਖਾਤੀ ਹੈ ਜੀ।
ਤੇ ਕੀ ਆਈ ਸੀ ਪੁਲਿਸ ਮੌਕਾ ਵੇਖਣ?
ਪੁਲਿਸ 112 ਤੇ ਅਸੀਂ ਕੰਪਲੇਂਟ ਕੀਤੀ ਸੀਗੀ, ਉਹਦੇ ਬਾਅਦ ਆਏ ਸੀਗੇ, ਉਹ ਫੋਟੋ ਬਸ ਉਹ ਪੌੜੀਆਂ ਦੀ ਮੋਹਰੇ ਖਿੱਚ ਕੇ ਲੈ ਗਏ ਆ।
ਹਾਂਜੀ,
ਕਹਿੰਦੇ ਜੀ ਤੁਸੀਂ ਦਰਖਾਸਤ ਲਿਖ ਕੇ ਸਿਟੀ ਆ ਜਾਓ ਤਾਂ ਦੇ ਦਿਓ।
ਠੀਕ ਹੈ ਜੀ, ਠੀਕ ਹੈ ਜੀ।
ਉਹ ਦੇ ਆਂਦੀ ਆ।
ਕੋਈ
ਤਾਂ ਉਹ ਕਹਿੰਦੇ ਵੀ ਜਿਹਦੀ ਡਿਊਟੀ ਲਾਈ ਆ ਉਹ ਬੰਦਾ ਅੱਜ ਤਰੀਕ 'ਤੇ ਗਿਆ ਦਾ ਵਾ, ਕੱਲ੍ਹ ਨੂੰ ਆਊਗਾ ਅਤੇ ਬਾਕੀ ਉਹ ਫਿਰ ਦੇਖ ਕੇ ਜੋ ਵੀ ਗੱਲਬਾਤ ਹੋ।
ਇੱਥੇ ਆਲੇ ਦੁਆਲੇ ਤਾਂ ਇੱਕ ਨਾਕਾ ਵੀ ਹੁੰਦਾ ਪੁਲਿਸ ਦਾ।
ਨਾਕਾ ਉਹ ਚੌਂਕ ਦੇ ਵਿੱਚ ਸਾਹਮਣੇ ਹੁੰਦਾ ਵਾ।
ਤੁਹਾਡੇ ਵੀ ਮੇਨ ਚੌਂਕ ਦੇ ਵਿੱਚ ਦੁਕਾਨ ਹੈ, ਤਾਂ ਹੁਸ਼ਿਆਰਪੁਰ ਦੇ ਵਿੱਚ ਆਪਾਂ ਚੋਰੀਆਂ ਦੀ ਗੱਲ ਕਰੀਏ ਤਾਂ ਬਹੁਤ ਹੁੰਦੀਆਂ ਨੇ, ਤਾਂ ਪੁਲਿਸ ਅਜੇ ਤਾਂ ਕੋਈ ਬਹੁਤੀ ਵਧੀਆ ਕਾਰਗੁਜ਼ਾਰੀ ਆ ਨਹੀਂ ਰਹੀ।
ਹਾਂਜੀ, ਕੋਈ ਹਿਸਾਬ ਕਿਤਾਬ ਕੋਈ ਰੇਂਜ ਨਹੀਂ ਜੀ ਇੱਥੇ, ਨਾ ਚੌਂਕ 'ਚ ਕੋਈ ਪਾਰਕਿੰਗ ਦਾ ਤਾਂ ਨਾ ਕੋਈ ਇਹਨਾਂ ਚੋਰੀਆਂ ਦੀ ਰੋਕਥਾਮ ਦਾ ਹੈਗਾ ਵਾ।
ਕੀ ਕਹਿਣਾ ਚਾਹੁੰਦੇ ਹੋ? ਕਿੰਨਾ ਕੁ ਨੁਕਸਾਨ ਹੋਇਆ ਜੀ?
1.5 ਲੱਖ ਦੇ ਕਰੀਬ ਹੋਇਆ ਨੁਕਸਾਨ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਪੁਲਿਸ ਤੋਂ ਇਹ ਵੀ ਸਾਡਾ ਸਮਾਨ ਹੈ, ਉਹਨਾਂ ਚੋਰਾਂ ਨੂੰ ਫੜਿਆ ਜਾਵੇ, ਸਾਡਾ ਜਿਹੜਾ ਨੁਕਸਾਨ ਹੋਇਆ ਭਰਪਾਈ ਕਰਾਈ ਜਾਵੇ।
ਕਿੰਨੀਆਂ ਪੇਟੀਆਂ ਲੈ ਕੇ ਗਏ?
7-8 ਪੇਟੀਆਂ।
ਠੀਕ। ਤੇ ਸ਼ਟਰ ਤੋੜਿਆ ਕਿੱਦਾਂ, ਤਾਲਾ ਤੋੜਿਆ ਕਿੱਦਾਂ ਲੱਗਿਆ ਪਤਾ ਕੁਛ?
ਤਾਲੇ ਤੋੜੇ ਕੋਈ ਸੱਬਲ ਵਗੈਰਾ ਨਾਲ ਫਸਾ ਕੇ ਤੋੜੇ ਲੱਗਦੇ ਜੀ, ਬਾਕੀ ਦਾ ਹੋਰ ਕੋਈ
ਸ਼ਟਰ ਨੂੰ ਵੀ ਨੁਕਸਾਨ ਪਹੁੰਚਿਆ ਕਿ ਤਾਲੇ ਤੋੜੇ?
ਨਹੀਂ, ਤਾਲੇ ਤੋੜੇ ਆ।
ਇਹ ਕੱਲ ਕਿੰਨੇ ਵਜੇ ਗਏ ਸੀ ਤੁਸੀਂ ਇੱਥੋਂ?
ਅਸੀਂ 10 ਵਜੇ ਦੁਕਾਨ ਬੰਦ ਕਰਕੇ ਸਵੇਰੇ 8 ਵਜੇ ਮੈਂ ਆ ਕੇ ਦੇਖਿਆ ਤੇ ਜਿਹੜੇ ਦੁਕਾਨ ਖੋਲ੍ਹਣ ਲੱਗਾ ਤਾਂ ਇੱਕ ਤਾਲਾ ਥੱਲੇ ਪਿਆ ਸੀ, ਉੱਥੋਂ ਦੇਖਿਆ ਸ਼ਟਰ ਦੇ ਤਾਲੇ ਕੋਈ ਵੀ ਨਹੀਂ ਸੀਗੇ।
ਸਵੇਰੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ?
ਇਸ ਕਰਕੇ ਸ਼ਟਰ ਚੱਕ ਕੇ ਦੇਖਿਆ ਤਾਂ ਸਾਰੀਆਂ ਬੋਤਲਾਂ ਟੇਢੀਆਂ ਹੋਈਆਂ ਪਈਆਂ ਸੀਗੀਆਂ, ਸਮਾਨ ਜਿਹੜਾ ਸੀਗਾ। ਅਤੇ ਉਹਦੇ ਬਾਅਦ ਫਿਰ ਅਸੀਂ ਫੋਨ ਕੀਤਾ ਚੌਂਕੀ, ਥਾਣਾ ਸਿਟੀ ਨੂੰ, ਉਹ ਫਿਰ ਆਏ ਸੀ, ਉਹਨਾਂ ਦੇ ਫੋਟੋਆਂ ਉਹਨਾਂ ਨੇ ਖਿੱਚੀਆਂ। ਫਿਰ ਉਹਦੇ ਬਾਅਦ ਉਹ ਸਮਾਨ ਕੱਢ ਕੇ ਜਿਸ ਉੱਤੇ ਜਾ ਕੇ ਦੇਖਿਆ ਤਾਂ ਕੋਈ ਨੁਕਸਾਨ 1.5 ਲੱਖ ਦੇ ਕਰੀਬ ਦਾ ਹੋਇਆ ਵਾ।
ਨਾਲ ਹੀ ਤੁਹਾਡੇ ਭੰਗੀ ਚੋਂ ਪੈਂਦਾ ਹੈਗਾ ਇਹਦੇ ਇੱਥੇ ਜਿਹੜੀ ਹੈਗੀ ਇਹ ਝੁੱਗੀ ਝੋਪੜੀਆਂ ਦੀ ਭਰਮਾਰ ਆ, ਮਤਲਬ ਪਤਾ ਵੀ ਨਹੀਂ ਹੈਗਾ ਇਹਨਾਂ ਦਾ ਕੋਈ ਥਾਂ ਟਿਕਾਣਾ ਨਹੀਂ ਹੈਗਾ।
ਹਾਂਜੀ, ਹਾਂ
ਬਹੁਤ ਵਾਰ ਇੱਥੋਂ ਰਿਕਵਰੀ ਵੀ ਹੋਈ ਆ ਪੁਲਿਸ
ਤੇ ਰਿਕਵਰੀ ਵੀ ਹੋਈ
ਹਾਂ ਹਾਂ
ਨੂੰ ਚੋਰੀ ਦੇ ਸਮਾਨ ਦੀ।
ਆ, ਚੋਰੀ ਦਾ ਸਮਾਨ ਵੀ ਬਰਾਮਦ ਹੋਇਆ, ਨਸ਼ਾ ਵੀ ਬਰਾਮਦ ਹੋਇਆ।
ਹਾਂ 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 ਹਾਂ।
ਤੇ ਕੀ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਆ ਇਹ ਝੋਪੜੀਆਂ ਨੂੰ ਲੈ ਕੇ ਜਿਹੜਾ ਹੈਗਾ?
ਝੌਂਪੜੀਆਂ ਦੇ ਇੱਥੇ ਸਫਾਈ ਕਰਾਈ ਜਾਵੇ, ਐਵੇਂ ਨਜਾਇਜ਼ ਕਬਜ਼ੇ ਕਰਾ ਰਹੇ ਆ ਔਰ ਇਹਨਾਂ ਨੂੰ ਜਿਹੜੇ ਆ ਰੇਹੜੇ ਜੇ ਇਹਨਾਂ ਨੇ ਬਣਾ ਕੇ ਦਿੱਤੇ ਦੇ ਆ, ਜਦ ਕਿ ਸਕੂਟਰ ਵਗੈਰਾ ਦਾ ਲਾਇਸੈਂਸ ਚੈੱਕ ਕਰਦੇ ਆ, ਕਾਗਜ਼ ਪੱਤਰ ਚੈੱਕ ਕਰਦੇ, ਉਹਨਾਂ ਦੇ ਕਿਉਂ ਨਹੀਂ ਕਰਦੇ? ਕਿਸ ਤਰ੍ਹਾਂ ਮੋਟਰਸਾਈਕਲਾਂ ਦੇ ਰੇਹੜੇ ਬਣਾਈ ਫਿਰਦੇ? ਹੋ ਸਕਦਾ ਵੀ ਇਹਨਾਂ ਲੋਕਾਂ ਦੇ ਜਾਂ ਕੋਈ ਹੋਰ ਇਹਨਾਂ ਦੇ ਨਾਲ ਹੋਣ ਗਰੁੱਪ ਵਗੈਰਾ ਜਿਨ੍ਹਾਂ ਨੇ ਕੀਤਾ ਹੋਵੇ।
ਸੰਬੰਧੀ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਤੇ ਜਲਦੀ ਚੋਰਾਂ ਦੀ ਭਾਲ ਕਰਨ ਦੀ ਗੱਲ ਆਖੀ ਜਾ ਰਹੀ ਹੈ। ਪਰ ਗੱਲ ਕੀਤੀ ਜਾਵੇ ਚੋਰੀ ਤੇ ਚੋਰੀ ਦੀਆਂ ਵਾਰਦਾਤਾਂ ਹਰ ਦਿਨ ਵੱਧਦੀ ਦਿਖਾਈ ਦੇ ਰਹੀਆਂ ਨੇ। ਚੋਰਾਂ ਨੇ ਪੁਲਿਸ ਦੇ ਨੱਕ ਦੇ ਵਿੱਚ ਦਮ ਕੀਤਾ, ਕਿਉਂਕਿ ਦਿਨ ਦਿਹਾੜੇ ਕਿਤੇ ਰਾਤ ਨੂੰ ਕਿਤੇ ਰਾਹ ਜਾਂਦੇ ਔਰਤਾਂ ਜਾਂ ਬੱਚਿਆਂ ਜਾਂ ਕਿਸੇ ਬਜ਼ੁਰਗ ਦੀ ਜਿਹੜੀ ਸ਼ਰੇਆਮ ਲੁੱਟ ਕਰਨੀ ਚਾਹੀਦੀ ਹੈ ਕਿ ਪੁਲਿਸ ਪ੍ਰਸ਼ਾਸਨ ਨੂੰ ਅਜਿਹੇ ਚੋਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ, ਤਾਂ ਜੋ ਇਹ ਮੁੜ ਕੇ ਚੋਰੀ ਕਰਨ ਦਾ ਖਿਆਲ ਆਪਣੇ ਮਨ 'ਚ।